ਲਓ ਵੀ ਮਿੱਤਰੋ, ਅੱਜ ਆਪਾਂ ਤੋੜਨ ਲੱਗੇ ਆਪਣੇ ਘਰ ਲੱਗੇ ਚੀਕੂ। ਇਹ ਦੇਖ ਲਓ ਤੁਸੀਂ, ਇਹ ਚੀਕੂ ਆਪਾਂ ਅੱਜ ਲੱਗੇ ਆ ਤੋੜਨ ਤੇ ਇੰਨੇ ਕੁ ਆਪਾਂ ਤੋੜ ਵੀ ਲਏ ਆ। ਇਹ ਆਪਣੇ ਘਰ ਲੱਗੇ ਹੋਏ ਨੇ ਫਲ, ਤੇ ਅੱਜ ਆਪਾਂ ਇਹਨਾਂ ਨੂੰ ਤੋੜਨ ਲੱਗੇ ਆ। ਹੁਣ ਮੈਂ ਤੁਹਾਨੂੰ ਦਿਖਾਊਂਗਾ ਕਿਸ ਤਰ੍ਹਾਂ ਤੋੜਨੇ ਆ। ਇਹ ਚੀਕੂ ਹੈ, ਹੁਣ ਆਹ ਬਣਿਆ ਪਿਆ ਹੈ, ਦੇਖ ਲਓ, ਆਹ ਸਾਈਜ਼ ਪੂਰਾ ਚੀਕੂ ਦਾ ਸਾਈਜ਼ ਹੈ ਇਹ। ਤੇ ਇਹਨੂੰ ਆਪਾਂ ਤੋੜ ਲੈਣਾ ਤੇ ਹੁਣ ਇਸ ਤੋਂ ਬਾਅਦ ਇਹ ਇਹਨੂੰ ਆਪਾਂ ਪਕਾ ਲਾਂਗੇ। ਪੱਕੂਗਾ ਕਿਵੇਂ? ਇਹਨੂੰ ਆਪਾਂ ਅਖਬਾਰ 'ਚ ਵਲੇਟ ਕੇ ਰੱਖ ਦਿਆਂਗੇ ਤੇ ਫਿਰ ਇਹ ਉਸ ਤੋਂ ਬਾਅਦ ਦੋ ਤਿੰਨ ਦਿਨਾਂ ਬਾਅਦ ਇਹ ਪੂਰਾ ਪੋਲਾ ਹੋ ਜਾਊਗਾ, ਜਿਸ ਤਰ੍ਹਾਂ ਮਾਰਕੀਟ ਦੇ ਵਿੱਚ ਚੀਕੂ ਆਉਂਦਾ ਨਾ ਮਾਰਕੀਟ ਦੇ ਵਿੱਚ, ਤੇ ਫਿਰ ਇਹ ਉਸ ਤਰ੍ਹਾਂ ਹੀ ਬਣ ਜਾਣਾ ਬਿਲਕੁਲ। ਤੇ ਮਿਠਾਸ ਇਹਦੀ ਉਸ 'ਤੇ ਉਹਦੇ ਨਾਲੋਂ ਇਹ ਜ਼ਿਆਦਾ ਮਿਠਾਸ ਹੁੰਦੀ ਹੈ, ਮਤਲਬ ਕਿ ਕਿਉਂਕਿ ਇਹ ਔਰਗੈਨਿਕ ਹੈਗਾ, ਇਹਦੇ 'ਚ ਕੋਈ ਰੇਹ ਸਪਰੇਅ ਨਹੀਂ ਹੈਗੀ ਹੈ। ਤੇ ਆਪਣੇ ਘਰੇ ਲੱਗਿਆ ਬੂਟਾ ਤੇ ਕਾਫੀ ਸਾਰੇ ਚੀਕੂ ਲੱਗੇ ਹੋਏ ਨੇ ਇਸ 'ਤੇ। ਜੇ ਆਪਾਂ ਦਿਖਾਵਾਂ, ਹਜੇ ਸ਼ਾਇਦ ਛੋਟਾ ਸਾਈਜ਼ ਵੀ ਹੈਗਾ, ਵੱਡਾ ਸਾਈਜ਼ ਵੀ ਹੈ। ਅਸੀਂ ਤੁਹਾਨੂੰ ਦਿਖਾ ਰਹੇ ਹਾਂ ਆਪਣੇ ਘਰੇ ਲੱਗੇ ਜਿਹੜਾ ਇਹ ਚੀਕੂ ਦਾ ਬੂਟਾ, ਔਰਗੈਨਿਕ ਹੈ ਸਾਰਾ ਕੁਛ ਇਹ। ਤੇ ਵਿੱਚ ਵਿੱਚ ਕਾਫੀ ਫਲ ਵੱਡਾ ਹੋ ਚੁੱਕਾ ਹੈ। ਜੇ ਆਪਾਂ ਗੱਲ ਕਰੀਏ ਤਾਂ ਦੇਖ ਲਓ ਤੁਸੀਂ, ਜਿਸ ਦੇ ਵਿੱਚ ਕਾਫੀ ਫਲ ਲੱਗਿਆ ਹੋਇਆ ਦਿਖਾਈ ਦੇ ਰਿਹਾ। ਤੇ ਤੁਸੀਂ ਵੀ ਲਓ ਆਪਣੇ ਘਰ ਬੈਠੇ ਬੈਠੇ ਸਵਾਦ, ਤੇ ਅਸੀਂ ਤਾਂ ਫਿਰ ਖਾਵਾਂਗੇ ਹੀ ਚੀਕੂ। ਤੇ ਤੁਹਾਨੂੰ ਦੂਸਰੀ ਸਾਈਡ ਵੀ ਦਿਖਾਉਣਾ ਥੋੜ੍ਹਾ ਜਿਹਾ। ਇਹ ਦੇਖ ਲਓ, ਫਲ ਲੱਗਿਆ ਹੋਇਆ, ਕਾਫੀ ਫਲ ਹੈਗਾ, ਛੋਟਾ ਵੱਡਾ ਸਾਈਜ਼ ਲੱਗਿਆ ਹੋਇਆ ਚੀਕੂ ਦਾ। ਤੇ ਬਸ ਅਸੀਂ ਤਾਂ ਆਨੰਦ ਹੁਣ ਲਵਾਂਗੇ ਲਵਾਂਗੇ ਦੋ ਕੁ ਦਿਨਾਂ ਬਾਅਦ, ਕਿਉਂਕਿ ਇਹ ਪੱਕ ਜਾਣਾ। ਹੁਣ ਇੱਕ ਵਾਰੀ ਇਹਨੂੰ ਅਸੀਂ ਤੋੜ ਲਿਆ ਤੇ ਅਖਬਾਰ 'ਚ ਵਲੇਟ ਕੇ ਰੱਖਾਂਗੇ, ਤੇ ਉਸ ਤੋਂ ਬਾਅਦ ਫਿਰ ਅਸੀਂ ਤਿੰਨ ਚਾਰ ਦਿਨਾਂ ਬਾਅਦ ਲਵਾਂਗੇ ਸਵਾਦ। ਤੇ ਤੁਸੀਂ ਵੀ ਘਰ ਬੈਠੇ ਬੈਠੇ ਹੀ ਲਓ ਸਵਾਦ। ਵਿੱਚ ਵਿੱਚ ਵੱਡਾ ਸਾਈਜ਼ ਵੀ ਹੈ, ਵਿੱਚ ਛੋਟਾ ਸਾਈਜ਼ ਵੀ ਹੈ। ਦੇਖੋ, ਛੋਟਾ ਜਿਵੇਂ ਆਹ ਹੁਣ ਨਵੇਂ ਲੱਗ ਰਹੇ ਆ, ਇਹ ਛੋ ਨਿੱਕੇ ਨੇ, ਤੇ ਫਿਰ ਇਹਨਾਂ ਨੇ ਵੀ ਵੱਡੇ ਹੋ ਜਾਣਾ ਇੱਕ ਦਿਨ। ਤੇ ਤੁਸੀਂ ਵੀ ਹੁਣ ਘਰ ਬੈਠੇ ਬੈਠੇ ਬਸ ਆਨੰਦ ਲਓ। ਆ ਵੀ ਰਿਹਾ ਹੁਣ ਆਨੰਦ ਤੁਹਾਨੂੰ, ਕਿਉਂਕਿ ਅਗਰ ਭਰਾ ਦੇ ਘਰੇ ਲੱਗੇ ਆ ਤਾਂ ਫਿਰ ਤੁਹਾਡੇ ਹੀ ਹੈ ਸਮਝ ਲਓ, ਪਰ ਕਿਤੇ ਖਾਣ ਨਹੀਂ ਆ ਜਾਣਾ। ਇਹਦੇ ਲਈ ਦੋਸਤੀ ਕਹਿੰਦੇ ਕੋਈ ਨਹੀਂ ਹੈਗੀ ਹੈ। ਦੇਖ ਰਹੇ ਹੋ, ਕਾਫੀ ਸਾਈਜ਼ ਲੱਗਿਆ ਹੋਇਆ ਹੈ।